ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਇੱਕ ਵਾਰ ਫਿਰ ਆਪਣੀ ਜਿੱਤ ਹਾਸਲ ਕਰ ਲਈ ਗਈ ਹੈ। ਆਪਣੀ ਜਿੱਦ ਜਿਸ ਦੇ ਉੱਪਰ ਅੜੇ ਹੋਏ ਸੀ, ਉਹ ਪੁਗਾ ਕੇ ਰੱਖ ਦਿੱਤੀ ਗਈ ਹੈ। ਜਿਹੜਾ ਬਿਗ ਬਿਊਟੀਫੁਲ ਬਿੱਲ ਆ ਅਮਰੀਕਾ ਦੇ ਵਿੱਚ ਪਾਸ ਕਰ ਦਿੱਤਾ ਗਿਆ। ਉੱਪਰੀ ਸਦਨ ਦੇ ਵਿੱਚ ਜਿਹੜਾ ਪੰਜਾਹ ਇਕਵੰਜਾ ਦੀ ਰੇਸ਼ੋ ਦੇ ਨਾਲ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਬਿਗ ਬਿਊਟੀਫੁਲ ਬਿੱਲ ਪਾਸ ਕਰ ਦਿੱਤਾ, ਜਿਸ ਦੇ ਵਿਰੋਧ ਦੇ ਵਿੱਚ ਜਿਹੜੀਆਂ ਦੋ ਸੌ ਚੌਦਾਂ ਵੋਟਾਂ ਪੈਂਦੀਆਂ ਨੇ ਤੇ ਹੱਕ ਦੇ ਵਿੱਚ ਦੋ ਸੌ ਅਠਾਰਾਂ ਵੋਟਾਂ ਪੈਂਦੀਆਂ ਨੇ। ਬਹੁਤ ਵੱਡਾ ਫੈਸਲਾ ਹੋ ਚੁੱਕਾ ਹੈ ਜਿਹੜਾ ਬਿਗ ਬਿਊਟੀਫੁਲ ਬਿੱਲ ਆ, ਜਿਸ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਜਿਹੜਾ ਜਿਹੜਾ ਟੈਸਲਾ ਦੇ ਮਾਲਕ ਨੇ ਜਿਹੜੇ ਐਲਨ ਮਸਕ ਦੇ ਵਿੱਚ ਬਹੁਤ ਜ਼ਿਆਦਾ ਤਕਰਾਰ ਚੱਲਦੀ ਆ, ਤਿੱਖੀ ਬਹਿਸ ਬਸਾਈ ਚੱਲਦੀ ਆ, ਬਹੁਤ ਵਾਰ ਆਪਸ ਦੇ ਵਿੱਚ ਬਣਨ ਤੋਂ ਵੀ ਹਟ ਜਾਂਦੀ ਆ। ਪਰ ਇਹ ਸਭ ਦੇ ਵਿਚਾਲੇ ਜਿਹੜਾ ਬਿਗ ਬਿਊਟੀਫੁਲ ਬਿੱਲ ਬਿੱਲ ਆ ਜਿਹੜਾ ਅਮਰੀਕਾ ਦੇ ਉੱਪਰੀ ਸਦਨ ਦੇ ਵਿੱਚ ਪਾਸ ਕਰ ਦਿੱਤਾ। ਹਾਲਾਂਕਿ ਤੁਹਾਨੂੰ ਇਹ ਦੱਸ ਦਈਏ ਕਿ ਅੱਜ ਚਾਰ ਜੁਲਾਈ ਨੂੰ ਸ਼ਾਮ ਨੂੰ ਜਿਹੜਾ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਸਾਈਨ ਹੋਣ ਤੋਂ ਬਾਅਦ ਇਹ ਬਿੱਲ ਜਿਹੜਾ ਅਮਰੀਕਾ ਦੇ ਵਿੱਚ ਲਾਗੂ ਹੋ ਜਾਵੇਗਾ। ਪਰ ਇਸ ਬਿੱਲ ਦੇ ਨਾਲ ਅਮਰੀਕਾ ਦੇ ਨਾਗਰਿਕਾਂ ਨੂੰ ਬਹੁਤ ਵੱਡੇ ਪੱਧਰ ਤੇ ਫਾਇਦਾ ਮਿਲਣ ਵਾਲਾ, ਜਿਸ ਦੇ ਵਿੱਚ ਕਿ ਜਿਹੜੇ ਬਹੁਤ ਸਾਰੇ ਟੈਕਸ ਨੇ ਉਹਨਾਂ ਦੇ ਵਿੱਚ ਕੱਟਸ ਲੱਗਣ ਵਾਲੇ ਨੇ ਤੇ ਨਾਲ ਦੀ ਨਾਲ ਜਿਹੜਾ ਜਿਹੜੀਆਂ ਇਲੈਕਟ੍ਰਿਸਿਟੀ ਦੀਆਂ ਕੰਪਨੀ ਸੀ, ਜਿਸ ਤਰੀਕੇ ਕਿ ਟੈਸਲਾ ਦੀ ਬਹੁਤ ਵੱਡੇ ਇਲੈਕਟ੍ਰਿਸਿਟੀ ਵਹੀਕਲ ਨੇ, ਸੋਲਰ ਵਹੀਕਲਾਂ ਨੂੰ ਜਿਹੜਾ ਜਾਂ ਸੋਲਰ ਸਿਸਟਮ ਦੇ ਹੋਰ ਬਹੁਤ ਸਾਰੇ ਸਾਧਨ ਨੇ, ਉਹਨਾਂ ਨੂੰ ਵੱਡੇ ਪੱਧਰ ਤੇ ਘਾਟਾ ਪੈਣ ਵਾਲਾ, ਕਿਉਂਕਿ ਇਸ ਬਿੱਲ ਦੇ ਆਉਣ ਦੇ ਨਾਲ ਜਿਹੜੀ ਇਹਨਾਂ ਨੂੰ ਸਬਸਿਡੀ ਐਲਨ ਮਸਕ ਨੂੰ ਜਿਹੜੀ ਵੱਡੇ ਪੱਧਰ ਤੇ ਮਿਲਦੀ ਸੀ, ਉਸ ਦੇ ਵਿੱਚ ਵੱਡੇ ਕੱਟਸ ਲੱਗਣ ਵਾਲੇ ਨੇ। ਪਰ ਇਸ ਦੇ ਨਾਲ ਜਿਹੜੇ ਅਮਰੀਕਾ ਦੇ ਲੋਕ ਨੇ, ਜਿਹੜਾ ਆਪਣਾ ਛੋਟੇ ਪੱਧਰ ਦਾ ਕੋਈ ਜਾਂ ਫਿਰ ਵੱਡੇ ਪੱਧਰ ਦਾ ਨਵਾਂ ਵਪਾਰ ਚਲਾਉਣਾ ਚਾਹੁੰਦੇ ਨੇ, ਕੋਈ ਨਵੀਂ ਇੰਡਸਟਰੀ ਖੜੀ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਵੱਡੇ ਪੱਧਰ ਤੇ ਸਬਸਿਡੀ ਵੀ ਮਿਲੇਗੀ। ਯਾਨੀ ਕਿ ਅਮਰੀਕਾ ਦੇ ਲੋਕਾਂ ਨੂੰ ਵੱਡੇ ਪੱਧਰ ਤੇ ਸਬਸਿਡੀ ਮਿਲੇਗੀ, ਟੈਕਸ ਦੇ ਵਿੱਚ ਕਟੌਤੀ ਹੋਵੇਗੀ। ਯਾਨੀ ਕਿ ਅਮਰੀਕਾ ਦੇ ਲੋਕਾਂ ਦੇ ਲਈ ਇੱਕ ਵੱਡੇ ਪੱਧਰ ਤੇ ਭਲਾਈ ਵਾਲਾ, ਫਾਇਦੇ ਵਾਲਾ ਨਵਾਂ ਬਿੱਲ ਜਿਹੜਾ ਬਿਗ ਬਿਊਟੀਫੁਲ ਬਿੱਲ ਪਾਸ ਕਰ ਦਿੱਤਾ ਗਿਆ। ਅਮਰੀਕਾ ਦੇ ਜਿਹੜੇ ਉੱਪਰੀ ਸਦਨ ਦੇ ਵਿੱਚ ਦੋ ਸੌ ਚੌਦਾਂ ਵੋਟਾਂ ਜਿਸ ਦੇ ਵਿਰੋਧ ਚ ਪੈਂਦੀਆਂ ਨੇ, ਦੋ ਸੌ ਅਠਾਰਾਂ ਵੋਟਾਂ ਹੱਕ ਦੇ ਵਿੱਚ ਪੈਂਦੀਆਂ ਨੇ, ਉਸ ਦੇ ਨਾਲ ਇਹ ਬਿੱਲ ਪਾਸ ਕਰ ਦਿੱਤਾ ਗਿਆ। ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਮੌਕੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਜਿਹੜੀ ਪਾਰਟੀ ਆ, ਉਸ ਪਾਰਟੀ ਦੇ ਦੋ ਮੈਂਬਰ ਆਫ ਪਾਰਲੀਮੈਂਟ ਨੇ, ਉਹਨਾਂ ਨੇ ਵੀ ਇਸ ਬਿੱਲ ਦੇ ਵਿਰੋਧ ਦੇ ਵਿੱਚ ਵੋਟ ਪਾਈ ਸੀ, ਪਰ ਵੋਟ ਫਿਰ ਵੀ ਜਿਹੜਾ ਬਿੱਲ ਆ ਪੰਜਾਹ ਇਕਵੰਜਾ ਦੀ ਰੇਸ਼ੋ ਦੇ ਨਾਲ ਪਾਸ ਕਰ ਦਿੱਤਾ ਗਿਆ। ਬਿਗ ਬਿਊਟੀਫੁਲ ਬਿੱਲ ਜਿਸ ਦੇ ਨਾਲ ਕਿ ਅਮਰੀਕਾ ਦੇ ਨਾਗਰਿਕਾਂ ਨੂੰ ਵੱਡੇ ਪੱਧਰ ਤੇ ਫਾਇਦਾ ਮਿਲਣ ਵਾਲਾ, ਟੈਕਸ ਦੇ ਵਿੱਚ ਕੱਟਸ ਲੱਗਣ ਵਾਲੇ ਨੇ, ਵੱਡੀ ਕਟੌਤੀ ਹੋਣ ਵਾਲੀ ਹੈ। ਜਿਹੜਾ ਨਵਾਂ ਕੋਈ ਵਪਾਰ ਸ਼ੁਰੂ ਕਰਨਾ, ਉਸ ਦੇ ਵਿੱਚ ਵੀ ਜਿਹੜੀ ਵੱਡੇ ਪੱਧਰ ਤੇ ਸਬਸਿਡੀ ਮਿਲਣ ਵਾਲੀ ਆ। ਬਹੁਤ ਵੱਡਾ ਜਿਹੜਾ ਬਿੱਲ ਆ, ਲੰਬੇ ਸਮੇਂ ਤੋਂ ਇਸ ਦਾ ਰੇੜਕਾ ਫਸਿਆ ਹੋਇਆ ਸੀ, ਜਿਹੜਾ ਐਲਨ ਮਸਕ ਦੇ ਨਾਲ ਕਾਫੀ ਜ਼ਿਆਦਾ ਤਕਰਾਰ ਡੋਨਾਲਡ ਟਰੰਪ ਦੀ ਹੋ ਰਹੀ ਸੀ ਤੇ ਬਿੱਲ ਉਸ ਜਿੱਦ ਦੇ ਉੱਪਰ ਅੜ ਕੇ ਜਿਹੜਾ ਡੋਨਾਲਡ ਟਰੰਪ ਦੇ ਵੱਲੋਂ ਬਿਗ ਬਿਊਟੀਫੁਲ ਬਿੱਲ ਅਮਰੀਕਾ ਦੇ ਵਿੱਚ ਪਾਸ ਕਰ ਦਿੱਤਾ ਗਿਆ ਹੈ।